ਕੇ ਦਿੰਨੀ ਆ ਤੈਨੂੰ ਪਰੌਂਠੇ, ਆਉਣ ਦੇ ਤੇਰੇ ਬਾਈ ਨੂੰ। ਚੱਲ ਚੱਲ ਨਿਕਲ ਘਰੋਂ।
ਉਹ ਕੀ ਹੋ ਗਿਆ?
ਹੋਣਾ ਕੀ ਆ, ਜਵਾਕਾਂ ਨੂੰ ਸਕੂਲ ਜਾਣ ਵਾਸਤੇ ਪਰੌਂਠੇ ਲਾ ਰਹੀ ਸੀ, ਕਹਿੰਦਾ ਮੈਨੂੰ ਵੀ ਲਾ ਕੇ ਦੇ ਤਿੰਨ ਖੁੰਝੇ। ਇਹਦੇ ਕੀ ਰੋਟੀਆਂ ਹਲਕ ਚੜਦੀਆਂ ਨੇ।
ਦੇਖ ਲੈ ਛੋਟੇ ਬਾਈ, ਜੇ ਅੱਜ ਬੇਬੇ ਜਿਉਂਦੀ ਹੁੰਦੀ ਨਾ ਤਾਂ ਆਹ ਗੱਲਾਂ ਨਾ ਹੁੰਦੀਆਂ। ਤੈਨੂੰ ਯਾਦ ਹੈਗਾ, ਤਿੰਨ ਸਾਲ ਦਾ ਸੀਗਾ ਜਦੋਂ ਤੂੰ ਬੇਬੇ ਗੁਜ਼ਰ ਗਈ ਸੀ, ਮੈਂ ਤੈਨੂੰ ਮਾਵਾਂ ਵਾਂਗੂ ਪਾਲਿਆ ਹੈਗਾ। ਅੱਜ ਤੂੰ ਬਾਈ ਆਪਦੀ ਜਨਾਨੀ ਦੇ ਮਗਰ ਐਂ ਲੱਗਿਆ ਫਿਰਦਾ ਜਿਵੇਂ ਬੱਕਰੀ ਦੇ ਮਗਰ ਲੇਲਾ ਲੱਗਿਆ ਹੁੰਦਾ ਹੈਗਾ। ਆਹ ਦੇਖ ਲੈ ਮੇਰੇ ਕੱਪੜਿਆਂ ਦਾ ਹਾਲ, ਨਾਲੇ ਤੇਰੇ ਦੇਖ ਲੈ ਬਈ, ਤਿੰਨ ਮਹੀਨੇ ਹੋ ਗਏ ਯਾਰ, ਮੇਰੇ ਤਾਂ ਕੱਪੜੇ ਨਹੀਂ ਧੋਂਦੀ ਹੈਗੀ ਇਹ।
ਦੇਖ ਲੈ ਇਹ ਬੋਲਦਾ ਕਿਵੇਂ ਆ।
ਫਿਰ ਤੇਰੇ ਮੂੰਹ ਚੋਂ ਕਿਹੜਾ ਫੁੱਲ ਕਿਰਦੇ ਨੇ?
ਜੇ ਤੂੰ ਐਂ ਕਰਦਾ ਰਿਹਾ ਨਾ, ਤੇਰੀਆਂ ਲੱਤਾਂ ਤੋੜ ਕੇ ਤੇਰੀ ਫੋਟੋ ਤੇ ਫੁੱਲ ਜ਼ਰੂਰ ਟੰਗੂ।
ਦੇਖ ਲੈ ਬਾਈ, ਤੇਰੇ ਸਾਹਮਣੇ ਕੀ ਕਹੀ ਜਾਂਦੀ ਐ।
ਸਹੀ ਕਹਿੰਦੀ ਆ ਇਹ, ਮੈਂ ਇਹਦੇ ਨਾਲ ਆ।
ਆਪਣਾ ਬਾਈ ਇੰਨਾ ਕੀ ਰਿਸ਼ਤਾ ਸੀਗਾ?
ਉਹ ਕਾਹਦਾ ਰਿਸ਼ਤਾ? ਪੰਜ ਸਾਲ ਹੋ ਗਏ ਤੈਨੂੰ ਬਿਜਲੀ ਮਹਿਕਮੇ 'ਚ ਪੋਸਟਾਂ ਭਰੀਆਂ ਨੂੰ, ਕਦੇ ਕਹਿ ਦੇਣਾ ਮੈਂ ਮਾਸਟਰ ਲੱਗੂ।
ਮਾਸਟਰ ਲੱਗਣ ਵਾਲੀ ਇਹਦੀ ਬੁੱਥੀ ਹੈਗੀ ਆ, ਬਿਜਲੀ ਮਹਿਕਮੇ ਜਾਣਾ ਕਿਤੇ ਐਸਡੀਓ ਲੱਗ ਜੇ, ਇਹ ਤਾਂ ਛੜਾ ਰਹੂ ਛੜਾ।
ਬਾਲਾ ਹੰਕਾਰ ਨਾ ਕਰ, ਕਈ ਵਾਰੀ ਛੜਿਆਂ ਨੂੰ ਰੱਬ ਪਰੀਆਂ ਭੇਜ ਦਿੰਦਾ ਹੈ, ਕਿਉਂਕਿ ਮੈਂ ਡਿੱਗੇ ਹੋਏ ਦਰਖਤ ਹਰੇ ਹੁੰਦੇ ਦੇਖੇ ਨੇ।
ਮੇਰੀ ਗੱਲ ਸੁਣ ਲੈ, ਇਹਨੂੰ ਮੇਰੀਆਂ ਅੱਖਾਂ ਤੋਂ ਪਰੇ ਕਰ ਦੇ, ਨਹੀਂ ਮੈਂ ਇਹਦੀਆਂ ਲੱਤਾਂ ਤੋੜ ਦੂੰ।
ਇਹਨੂੰ ਹਟਾ ਲੈ ਬਾਈ, ਮੇਥੋਂ ਕੁਝ ਬੋਲਿਆ ਜਾਊ ਫਿਰ।
ਕੀ ਬੋਲੇਗਾ ਵਾ ਤੂੰ? ਤੇਰੀਆਂ ਬੋਦੀਆਂ ਪੱਟ ਕੇ ਹੱਥ 'ਚ ਫੜਾ ਦੂੰ। ਜਾਂ ਨਿਕਲ ਜਾ ਸਾਡੇ ਘਰੋਂ, ਚੱਲ ਇੱਥੋਂ ਨਿਕਲ ਜਾ ਘਰੋਂ ਇੱਥੋਂ।
ਪੰਜ ਦਿਨਾਂ ਬਾਅਦ।
ਪਾਲੀ ਸਾਨੋ ਪਰਮਜੀਤ ਸਿੰਘ ਦਾ ਘਰ ਹੈ ਜੀ ਇਹ?
ਹਾਂਜੀ ਹਾਂ, ਇਹੀ ਹੈ।
ਆ ਪਾਰਸਲ ਆਇਆ ਸੀ ਜੀ ਉਹਨਾਂ ਦਾ।
ਕਾਹਦਾ ਜੀ?
ਉਹ ਬਿਜਲੀ ਮਹਿਕਮੇ ਚ ਐਸਡੀਓ ਭਰਤੀ ਹੋਏ ਨੇ ਸਿੱਧੇ।
ਸਿੱਧੇ ਹੀ?
ਹਾਂਜੀ, ਆਹ ਲਓ ਪਾਰਸਲ ਉਹਨਾਂ ਦਾ, ਸਾਈਨ ਕਰੋ ਜੀ ਤੇ। ਇਹੀ ਘਰ ਹੈ ਨਾ ਜੀ ਪੰਮੇ ਦਾ?
ਹਾਂ ਹਾਂ, ਇਹੀ ਹੈ। ਹਲੋ ਜੀ।
ਠੀਕ ਹੈ ਜੀ, ਧੰਨਵਾਦ। ਕੱਟੂ ਗ੍ਰਿਡ 'ਚ ਭੇਜ ਦਿਓ, ਉੱਥੇ ਡਿਊਟੀ ਹੈ ਜੀ ਉਹਨਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਲਿਆਓ ਜੇ ਦੂਜੀ ਲੱਤ ਵੀ ਕਰ ਦੋ। ਮੈਂ ਤਾਂ ਨਹੀਂ ਜੇਠਾਂ ਵਾਲਾ ਰਿਸ਼ਤਾ ਰੱਖਦੀ ਜੀ, ਮੈਂ ਤਾਂ ਦਿਓਰਾਂ ਵਾਲਾ ਹੀ ਰੱਖੂੰਗੀ। ਆਪਣਾ ਤਾਂ ਦਿਓਰਾਂ ਵਾਲਾ ਹੀ ਰਹੂਗਾ।
ਆ ਲਿਆਓ ਜੀ ਪੱਗ ਲਾਓ, ਤੁਹਾਡੇ ਸਿਰ 'ਚ ਤੇਲ ਝੱਸਦੇ ਆ।
ਲਾ ਲੈ।
ਮੈਂ ਲੈ ਕੇ ਆਇਆ ਜੀ।
ਤੇਲ ਕਿਹੜਾ ਇਹ?
ਵਧੀਆ ਜੀ, ਖੋਪੇ ਵਾਲਾ।
ਮਲਦੇ ਸਹੀ ਨੇ ਮਲਦੇ, ਲਾ ਕੇ ਮਲ, ਚੱਜ ਨਹੀਂ ਤੁਹਾਨੂੰ, ਖੋਲ ਕੇ ਮਲ ਇਹਨੂੰ। ਉਹ ਤਾਂ ਕਹਿੰਦਾ ਸੀ ਬੋਦੀਆਂ ਪੱਟ ਦੂੰਗਾ। ਹੁਣ ਜਦੋਂ ਸੁੱਖ ਵੇਲੇ ਤਾਂ ਹਰੇਕ ਨੇੜੇ ਲੱਗ ਜਾਂਦਾ ਹੈਗਾ, ਜਦੋਂ ਹੁਣ ਸੁੱਖ ਆ ਗਿਆ ਮੇਰੇ ਤੇ। ਖੜ ਜਾਓ ਇੱਕ ਮਿੰਟ ਹੁਣ। ਹੈਲੋ, ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਅੱਛਾ ਅੱਛਾ ਜੀ, ਨਾ ਨਾ ਕੋਈ ਗੱਲ ਨਹੀਂ, ਕੋਈ ਆਪਣੇ ਚ ਤਾਂ ਕਾਹਦਾ ਹੰਕਾਰ ਹੈ ਜੀ। ਨਹੀਂ ਨਹੀਂ ਜੀ, ਹਾਂ ਹਾਂ ਜੀ, ਹਾਂ ਜੀ, ਨਾ ਤੁਹਾਨੂੰ ਪਹਿਲਾਂ ਹੀ ਪਤਾ ਹੀ ਆ, ਆਪਾਂ ਤਾਂ ਰੱਬ ਤੋਂ ਡਰ ਕੇ ਗੱਲ ਕਰਦੇ ਹਾਂ। ਹਾਂ ਜੀ ਹਾਂ। ਅ- ਅੱਛਾ ਜੀ, ਕੁੜੀ ਆਪਣੀ ਪੁਲਿਸ ਪੁਲਿਸ ਮੁਲਾਜ਼ਮ ਹੈ ਜੀ?
ਅੱਛਾ ਜੀ, ਨਾ ਨਾ ਕੋਈ ਨਹੀਂ ਜੀ, ਆਪਣਾ ਐਸਡੀਓ ਦਾ ਰੈਂਕ ਆਪਣਾ, ਆਪਾਂ ਹੰਕਾਰ ਨਹੀਂ ਕਰਦੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਤਾਂ ਕੀ ਹੈ ਜੀ, ਚਾਹੇ ਉਹ ਤੇ ਕੁੜੀ ਨਾ ਵਧੀਆ ਸੁਭਾਅ ਵਾਲੀ ਹੋਵੇ ਜੀ, ਜਿਹੜਾ ਨਾ ਘਰ 'ਚ ਏਕਾ ਬਰਕਤ ਰੱਖੇ ਜੀ। ਹਾਂ ਜੀ ਹਾਂ, ਹਾਂ ਜੀ ਹਾਂ, ਕਿਉਂ ਗੱਲ ਸਹੀ ਹੈ ਜੀ, ਕਿਉਂਕਿ ਸੁੱਖ ਵੇਲੇ ਨਾ ਹਰੇਕ ਨੇੜੇ ਲੱਗ ਜਾਂਦਾ, ਦੁੱਖ ਵੇਲੇ ਭੱਜਦੇ ਹੁੰਦੇ ਨੇ। ਨਾ ਜੀ ਨਾ ਨਾ, ਝੱਟ ਮੰਗਣੀ ਪੱਟ ਵਿਆਹ ਕਰਾਂਗੇ ਜੀ, ਕਿਉਂਕਿ ਗੱਡੀਆਂ ਪਹਿਲਾਂ ਹੀ ਲੇਟ ਨੇ ਗੀਆਂ। ਲਾ ਜਾਓ ਲਾ ਜਾਓ ਫਿੱਡੇ ਲਾ ਜਾਓ। ਕਹਿੰਦੇ ਜੀ ਸੜਾ ਸੜਾ ਰਹੇਗਾ ਤੂੰ। ਵਾਹ ਯਾ, ਮੈਂ ਤਾਂ ਬੂਟ ਸਿੱਟ ਦੂੰ ਗਿੱਚੀ 'ਚ।